ਆ ਵੀ ਕਹਿੰਦੇ ਦੁੱਧ ਸੱਠ ਰੁਪਏ, ਪੈਂਹਠ ਰੁਪਏ ਬੜਾ ਮਹਿੰਗਾ, ਵਾਕਿਆ ਦੁੱਧ ਮਹਿੰਗਾ। ਤੇ ਆਹ ਸਾਡਾ ਭਰਾ ਬੋਹੜ ਸਿੰਘ, ਬੋਹੜ ਸਿੰਘ ਜੀ ਕੀ ਕਹਿਣ ਡਏ ਹੋ?
ਉਹਦਾ ਭਰਾ ਸੁੱਟਣ ਡਿਆ।
ਗੋਹਾ ਚੱਕਣ ਡਏ ਹੋ?
ਦੁੱਧ ਕੋਈ ਲੈਂਦਾ ਨਹੀਂ ਪੰਜਾਹ ਤੋਂ ਵੱਧ।
ਹਾਂ, ਕੀ ਕਹਿੰਦੇ ਪੰਜਾਹ ਰੁਪਏ ਮਹਿੰਗਾ ਕਹਿੰਦੇ ਆ?
ਹੋਰ ਦੋ ਗਾਸ਼ ਪੈ ਜਾਂਦੀ ਪੈਂਹਠ ਰੁਪਈਏ ਆਖੀਏ ਤੇ ਤੇ ਸਾਰੀ ਦਿਹਾੜੀ ਕੁੜੀ ਮੱਤ ਗੋਹੇ ਚ ਮਾਰੀ ਰਹਿੰਦੀ ਹੈ।
ਹਾਂ, ਮੈਨੂੰ ਹੁਣ ਇਹ ਦੱਸਿਓ ਵੀ ਜਿਹੜੀ ਹੁਣ ਇਸ ਟਾਈਮ ਖਲ ਆ ਵੜੇਵੇਂ ਦਾ ਕੀ ਰੇਟ ਆ?
ਚੌਵੀ ਪੱਚੀ ਸੌ ਰੁਪਈਏ ਦੀ ਆ ਪੰਤਾਲੀ ਕਿਲੋ
ਪੱਚੀ ਸੌ ਰੁਪਏ ਪੰਤਾਲੀ ਕਿਲੋ, ਮਤਲਬ ਕਿ ਪੰਜ ਹਜ਼ਾਰ ਛੇ ਹਜ਼ਾਰ ਦੀ ਕੁਇੰਟਲ।
ਕੁਇੰਟਲ।
ਤੇ ਕੁਇੰਟਲ ਕਿੰਨਾ ਟਾਈਮ ਕੱਢਦੀ ਆ?
ਵੇਖ ਲਓ ਤੁਸੀਂ, ਵੱਧ ਤੋਂ ਵੱਧ ਦਸ ਪੰਜ ਛੇ ਦਿਨ ਕੱਢੂ, ਜੇ ਦਸ ਦਿਨ ਪੱਠੇ ਮੁੱਕੇ ਆ ਤੇ।
ਤੇ ਅਸੀਂ ਪਤਾ ਕੀ ਕਹਿਣਾ ਵਾ, ਓਏ ਹੋਏ ਹੋਏ ਦੁੱਧ ਉਹ ਸੱਠ ਰੁਪਏ ਕਿਲੋ ਹੋ ਗਿਆ ਪੰਜਾਹ।
ਹਾਂ, ਦੁੱਧ ਦਾ ਸੌ ਸੌ ਰੁਪਈਆ ਵੀ ਸਸਤਾ ਆ ਜੇ ਸਾਰਾ ਖਰਚਾ ਪਾ ਕੇ ਕਿੰਨੀ ਹੈ
ਹਾਂ, ਤੇ ਉੱਤੋਂ ਧੁੰਦ ਪੈਂਦੀ ਆ, ਉਹਦੇ ਪੱਠੇ ਜਦੋਂ ਲਿਆਉਣੇ ਪੈਂਦੇ ਪਤਾ ਫੇਰ ਲੱਗਦਾ ਹਨਾ। ਜੇ ਬਾਈ ਦਾ ਪ- ਮੀਂਹ ਪੈਣ ਲੱਗ ਪਏ, ਝੜੀ ਲੱਗ ਜੇ ਫੇਰ।
ਨਾ ਬੰਦਾ ਕਿਤੇ ਜਾਣ ਜੋਗਾ ਰਿਸ਼ਤੇਦਾਰੀ 'ਚ।
ਹਾਂ
ਇਹ ਕੁੜੀਆਂ ਵਾ ਸਭ ਤੋਂ ਗੰਦਾ ਕੰਮ।
ਹਾਂ,
ਉਹ ਮਰ ਵੀ ਗਿਆ ਤਾਂ ਵੀ ਨਹੀਂ ਜਾਇਆ ਜਾਂਦਾ, ਪੱਠੇ ਪਹਿਲਾਂ ਵੱਢ ਕੇ ਲਿਆਉਣੇ ਪੈਣੇ।
ਤੇ ਕਹਿਣ ਵਾਲੇ ਕਹਿੰਦੇ ਮਹਿੰਗਾ ਹੈ।
ਮਹਿੰਗਾ ਆਏ ਹਾਏ ਜਾਣ ਪੱਠੇ ਚੱਕਿਆ ਤੇ ਬੋਕਰ ਫੜ ਲਈਏ।
ਆਏ ਹੋਏ ਗਰੀਬ ਮਾਰੇ ਗਏ, ਕਿੱਥੋਂ ਪੀਣਗੇ?
ਕੋਈ ਸੁੱਟ ਕੇ ਦੁੱਧ ਫ੍ਰੀ ਲੈ ਜਾਓ ਆਪੇ,
ਤੁਸੀਂ ਕਹਿਣਾ ਚਾਹੁੰਦੇ ਜਾਂ ਏਦਾਂ ਮੀਂਹ ਪੈਂਦਾ ਹੋਵੇ ਤੇ ਧੁੰਦ ਪੈਂਦੀ ਹੋਵੇ, ਤੁਹਾਡੇ ਕੀ ਵਿਚਾਰ ਆ ਵੀ ਜੇ ਆਪਾਂ ਜਿਹੜੇ ਕਹਿੰਦੇ ਦੁੱਧ ਬੜਾ ਮਹਿੰਗਾ,
ਤੇ ਵੱਢ ਕੇ ਪਾ ਦਿਓ
ਉਹ ਵਿਚਾਰ ਇਦਾਂ ਵਾ ਜੀ, ਅੱਠ ਦਿਨ ਇੱਥੇ ਰਵੇ, ਪੱਠੇ ਵੀ ਆਪਣੇ, ਥਾਂ ਵੀ ਆਪਣਾ, ਦਾਣਾ ਵੀ ਆਪਣਾ, ਸਿਰਫ ਉਹਨੇ ਸੰਭਾਈ ਕਰਨੀ ਆ,
ਕੱਲਾ ਸਾਹਮਣੇ ਹੀ ਹੈ।
ਸੰਭਾਈ ਕਰ ਮੱਝ ਦੁੱਧ ਲੈ ਜਿਹਨੂੰ ਲੱਗਦਾ ਜਿਹਨੂੰ ਲੱਗਦਾ ਪੰਜਾਹ ਰੁਪਏ ਮਹਿੰਗਾ ਮਹਿੰਗਾ ਠੀਕ।
ਦੁੱਧ ਲੈ ਜੇ ਸਾਰਾ, ਸਾਨੂੰ ਵੀ ਨਾ ਦੇਵੇ ਭਾਵੇਂ। ਜਿਹਨੂੰ ਲੱਗਦਾ ਵੀ ਪੰਜਾਹ ਸੱਠ ਰੁਪਏ ਮਹਿੰਗਾ, ਇੱਕ ਵਾਰੀ ਕਰਕੇ ਤਾਂ ਵੇਖੋ।
ਗੱਲਾਂ ਕਹਿਣੀਆਂ ਸੌਖੀਆਂ ਬਾਈ ਜੀ।
ਹਾਂ, ਕਰਨਾ ਤਾਂ ਬਹੁਤ, ਸਾਨੂੰ ਦੇ ਦਿਓ।
ਹੁਣ ਕਈ ਕਹਿਣਗੇ ਲਿਆਓ ਸਾਨੂੰ ਦੇ ਦਿਓ, ਕਈਆਂ ਕਹਿਣਾ ਹਵਾ 'ਚ ਹਵਾ 'ਚ ਡਾਂਗਾ ਮਾਰਨੇ।
ਹਾਂ, ਸਹੀ ਗੱਲ ਆ। ਪਰ ਆ ਜਾਣ, ਆਪਾਂ ਕਦੋਂ ਰੋਕਿਆ ਜੀ, ਆਉਣ ਜੀ ਆਇਆਂ ਨੂੰ।
ਕਰ ਲਓ ਤਜਰਬਾ।
ਹਾਂ, ਤਜਰਬਾ ਤਾਂ ਕਰਨਾ ਚਾਹੀਦਾ ਜੀ।
ਪਰ ਸੇਵਾ ਹੀ ਸੇਵਾ ਹੀ ਆ, ਦੇਖੋ ਦੁੱਧ ਦੇ ਲੰਗਰ। ਤੇ
ਹਾਂ, ਸੇਵਾ ਐਂ ਦਈ ਜਾਂਦੇ।
ਦਸ ਮਹੀਨੇ ਉੱਥੇ।
ਬਾਬੇ ਉਹ ਕਿਸਾਨ ਭਰਾ ਦੇ ਆਹ ਦੇਖੋ ਨਾਲ ਚੀਜ਼ ਦਿਖਾਉਣਾ, ਆਹ ਦੇਖੋ ਦੁੱਧ ਦਾ ਲੰਗਰ। ਇਹ ਸਾਡੇ ਭਰਾ ਇਹ ਨਾਲ ਇੱਥੇ ਦੁੱਧ ਦਾ ਲੰਗਰ ਲੱਗ ਰਿਹਾ ਅੱਜ ਨਗਰ ਕੀਰਤਨ। ਕਿੰਨਾ ਦੁੱਧ ਲੈ ਕੇ ਆਏ ਹੋ?
ਦੁੱਧ ਕੁਆਂਟਲ ਲੈ ਕੇ ਆਂਦੇ।
ਕੁਆਂਟਲ ਦੁੱਧ ਹੈ।
ਹਾਂਜੀ।
ਤੇ ਇਹ ਸਾਡੇ ਭਰਾ ਜਿਹੜੇ ਸੇਵਾ ਕਰਦੇ ਪਏ, ਉਹ ਮੁੰਡੇ ਸੇਵਾ ਦਾ ਸਾਡੇ ਮਹਾਂਵੀਰ ਸੰਧੂ ਸਾਹਿਬ ਜਿਹੜੇ ਆ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਅੱਜ ਪਤਾ ਦੁੱਧ ਕਿੰਨਾ ਲੈ ਕੇ ਆਏ ਫਿਰ,
ਦੁੱਧ ਇੱਕ ਕੁਆਂਟਲ ਲੱਗ ਹੀ ਜਾਂਦਾ ਜੀ।
ਤੇ ਵਿੱਚ ਕੀ ਕੁਛ ਪਾਇਆ?
ਵਿੱਚ ਜਿੱਦਾਂ ਬਦਾਮ ਦੀ ਗਿਰੀ, ਛੁਹਾਰੇ ਕੱਟ ਕੇ, ਛੋਟੀ ਇਲਾਇਚੀ ਤੇ ਕਸਟਰਡ ਤੇ ਖੰਡ।
ਹੂੰ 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 ਦੋਸਤੋ ਇਹ ਦੋ ਚੀਜ਼ਾਂ ਦੇਖਣ ਵਾਲੀਆਂ ਕਿ ਉਹ ਪਰਲੇ ਬੰਨੇ ਕਿਸਾਨ ਦੇ ਮੱਝਾਂ ਬੱਝੀਆਂ ਤੇ ਉਹ ਕਮਾਈ ਮਿਹਨਤ ਕਰਦੇ ਪਏ, ਤੇ ਇਹ ਨਾਲ ਹੀ ਦੁੱਧ ਦਾ ਲੰਗਰ।
ਲੰਗਰ
ਇਹ ਸਿਰਫ ਸਾਡੇ ਸੰਗਤ ਪੰਜਾਬੀਆਂ ਦੇ ਹਿੱਸੇ ਆਇਆ, ਸਾਡੀ ਕੌਮ ਦੇ ਹਿੱਸੇ ਆਇਆ।
ਸੰਗਤ ਵਾਸਤੇ
ਇੱਥੇ ਨਗਰ ਕੀਰਤਨ ਆਉਣ ਵਾਲੇ ਆ ਹੁਣ ਤੋਂ ਠੀਕ ਅੱਧੇ ਘੰਟੇ ਤੱਕ, ਤੇ ਫਿਰ ਸੇਵਾ ਚੱਲੂਗੀ।
ਮੈਂ ਬੋਲੀ ਮੈਂ ਨਾ।
ਹੋ ਗਿਆ, ਬਾਲਾ ਆ ਗਿਆ।